ਇਹ ਭਾਈ ਸਾਹਿਬ ਇੱਥੇ ਸਮੈਕ ਪੀ ਰਹੇ ਆ, ਚਿੱਟਾ ਲਾ ਰਹੇ ਆ। ਭਾਜੀ, ਗਏ ਨਹੀਂ ਤੁਸੀਂ? ਮੈਂ ਗਏ ਨਹੀਂ ਤੁਸੀਂ? ਗਏ ਨਹੀਂ ਬਾਈ ਤੁਸੀਂ ਇੱਥੋਂ? ਗਏ ਨਹੀਂ ਤੁਸੀਂ ਇੱਥੋਂ?
ਇੱਕ ਮਿੰਟ ਭਰਾਵਾ, ਮਾੜਾ ਜਿਹਾ ਕਰਨੀ ਦੇ ਲਾ।
ਨਹੀਂ, ਕੀ ਕਰਦੇ ਕੀ ਪਏ? ਚਿੱਟਾ ਚੁੱਟਾ ਲਾ ਰਹੇ ਜੇ?
ਯਾਰ, ਤੂੰ ਵੀਡੀਓ ਕਾਹਤੋਂ ਬਣਾਈ ਜਾਂਦਾ?
ਨਹੀਂ, ਵੀਡੀਓ ਨਹੀਂ ਬਣਾਉਣਾ, ਤੁਸੀਂ ਚਿੱਟਾ ਲਾਉਂਦੇ ਜੇ, ਕੀ ਕਰਦੇ ਪਏ ਜੇ?
ਓਏ, ਉਹ ਵੀਡੀਓ ਬਣਾਉਂਦੇ।
ਆ ਜਾ, ਆ ਜਾ, ਆ ਜਾ ਮੇਰਾ ਵੀਰ, ਆ ਜਾ।
ਪੰਜਾਬ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ ਨਜ਼ਰ ਆਉਂਦਾ ਹੈ ਤੇ ਆਏ ਦਿਨ ਹੀ ਨਸ਼ੇ ਨੂੰ ਲੈ ਕੇ ਕੋਈ ਨਾ ਕੋਈ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਨਜ਼ਰ ਆਉਂਦੀ ਹੈ। ਪਰ ਹੁਣ ਤਾਂ ਇਹ ਨਸ਼ਾ ਕਰਨ ਵਾਲੇ ਲੋਕ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ ਰਹੇ। ਧਾਰਮਿਕ ਸਥਾਨਾਂ ਤੇ ਵੀ ਇਹ ਨਸ਼ਾ ਕਰਨ ਤੋਂ ਬਾਜ਼ ਨਹੀਂ ਆ ਰਹੇ ਨੇ। ਤੇ ਕੀ ਇਹ ਪੂਰਾ ਮਾਮਲਾ, ਤੁਹਾਨੂੰ ਦੱਸਦੇ ਹਾਂ। ਇਹ ਤਸਵੀਰਾਂ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਕੁਝ ਨੌਜਵਾਨ ਗੁਰਦੁਆਰਾ ਸਾਹਿਬ ਨੇੜੇ ਬਣੇ ਬਾਥਰੂਮਾਂ ਦੇ ਵਿੱਚ ਨਸ਼ਾ ਕਰ ਰਹੇ ਨੇ। ਇਸ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਉਹ ਨੌਜਵਾਨ ਨਸ਼ੇ ਦੇ ਵਿੱਚ ਰੁੱਝੇ ਹੋਏ ਨੇ ਤੇ ਜੋ ਵਿਅਕਤੀ ਵੀਡੀਓ ਬਣਾ ਰਿਹਾ ਹੈ, ਉਸ ਨੂੰ ਵੀ ਧਮਕਾਉਂਦੇ ਹੋਏ ਨਜ਼ਰ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਜਿਹੜੇ ਵੀਡੀਓ ਵੇਖ ਰਹੇ ਆ। ਭਾਜੀ, ਆ ਗੁਰਦੁਆਰਾ ਹੈ ਸ਼੍ਰੀ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ। ਅਸੀਂ ਆ ਗੁਰਦੁਆਰੇ ਤੋਂ ਬਾਹਰ ਨਿਕਲੇ ਆ, ਠੀਕ ਹੈ ਜੀ। ਆ ਗੁਰਦੁਆਰੇ ਦੀ ਐਂਟਰੈਂਸ ਵੀ ਹੈ, ਐਗਜ਼ਿਟ ਵੀ ਹੈ। ਇਹ ਗੁਰਦੁਆਰਾ ਤਰਨਤਾਰਨ ਸਾਹਿਬ, ਠੀਕ ਹੈ ਜੀ। ਤੇ ਇਹ ਸਾਹਮਣੇ ਉਹਨਾਂ ਦੇ ਵਾਸ਼ਰੂਮ ਆ, ਜਿੱਥੇ ਜੈਂਟਸ ਬਾਥਰੂਮ ਬਣਿਆ ਹੈ ਤੇ ਇੱਥੇ ਲੇਡੀਜ਼ ਬਣਿਆ ਹੈ। ਤੇ ਉਹ ਸਾਹਮਣੇ ਪਾਰਕਿੰਗ ਆ ਗੁਰਦੁਆਰੇ ਦੀ, ਸਰਾਂ ਵੀ ਕਹਿ ਲਓ, ਠੀਕ ਹੈ ਜੀ। ਤੇ ਆਓ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਬਾਥਰੂਮ 'ਚ। ਇਹ ਵਾਸ਼ਰੂਮ ਆ ਤੇ ਮੇਰਾ ਵੀਰ ਹੁਣ ਆਹ ਵੇਖੋ।
ਉਹ ਮੇਰੇ ਤੋਂ ਬਾਅਦ ਤੇਰੀ ਯਾਰ ਨਾ ਕਿਹਾ ਮੈਂ ਤੈਨੂੰ ਕਹਾਂ, ਮੈਂ ਨਹੀਂ ਝੂਠ ਮਾਰਦਾ। ਮੈਨੂੰ ਆਂਦੇ ਮੈਂ ਉਹਦੇ ਨਕਲੀ ਨਾਲੇ ਫੜਦਾ ਝੂਠ ਮਾਰਦਾ।
ਇਹ ਭਾਈ ਸਾਹਿਬ ਇੱਥੇ ਸਮੈਕ ਪੀ ਰਹੇ ਆ, ਚਿੱਟਾ ਲਾ ਰਹੇ ਆ। ਭਾਜੀ, ਗਏ ਨਹੀਂ ਤੁਸੀਂ? ਮੈਂ ਗਏ ਨਹੀਂ ਤੁਸੀਂ? ਕਿੱਦਾਂ ਮਤਲਬ?
ਇਸ ਲਈ ਅਸਲ 'ਚ ਕੌਣ ਜ਼ਿੰਮੇਵਾਰ ਹੈ? ਸਰਕਾਰਾਂ, ਨਸ਼ਾ ਵੇਚਣ ਵਾਲੇ ਲੋਕ ਜਾਂ ਫਿਰ ਉਹ ਜੋ ਨਸ਼ਾ ਕਰਦੇ ਨੇ? Bureau report, Hamdard TV.